ਮੇਰਾ ਨਾਮ ਲਖਸ਼ਮਰਾ ਜੀ ਮੈਨੂੰ ਆਰਦਾ ਸ਼ੌਂਕ ਪਹਿਲਾਂ ਦਾ ਸੀ ਐਕਚੁਅਲੀ ਪਰ ਇਹਨਾਂ ਮੈਨੂੰ ਪਤਾ ਨਹੀਂ ਸੀ ਮੇਰੇ ਚ ਇਹ ਨਾ ਹੁੰਦਾ ਰਹੇਗਾ ਫਿਰ ਇਹ ਲੋਕਡਾਊਨ ਵਿੱਚ ਮੈਂ ਦੇਖਿਆ ਸਾਡੇ ਫ੍ਰੀ ਬੈਠੇ ਹੁੰਦੇ ਦੋ ਸਾਲ ਦੋ ਤਿੰਨ ਸਾਲ ਤਨ ਪਤਾ ਹੈ ਇਦਾਂ ਹੀ ਲੋਕਡਾਊਨ ਚ ਲੰਘ ਗਿਆ ਫਿਰ ਫ੍ਰੀ ਬੈਠੇ ਹੁਣ ਮम्मा ਨੇ ਕਹਿੰਨੇ ਤੂੰ ਇਦਾਂ ਕਰਦਾ ਪਹਿਲਾਂ ਡਰਾਇੰਗ ਕਰਦਾ ਰਹਿ ਤੂੰ ਡਰਾਇੰਗ ਕਰ ਲੈ ਫਿਰ ਮੈਂ ਇੱਕ ਸਿੰਪਲ ਇੱਕ ਡਰਾਇੰਗ ਬੁੱਕ ਲਈ ਇੱਕ ਪੈਨਸਲ ਲਈ ਉੱਤੇ ਬਾਅਦ ਮੈਂ ਡਰਾਇੰਗ ਕਰਨੀ ਸਟਾਰਟ ਕਰਤੀ ਫਿਰ ਬਾਅਦ ਵਿੱਚ ਦੇਖ ਮੇਰਾ ਹੋਰ ਉਚੀ ਵਧੀ ਇਹ ਚੀਜ਼ ਨੂੰ ਲੈ ਕੇ ਫਿਰ ਆ YouTube ਰਹੀ سوشل میڈیا ਰਹੀ ਮੈਂ ਹੋਰ ਐਕਸਪਲੋਰ ਕੀਤਾ ਆਟ ਬਾਰੇ ਜਾਣਿਆ ਵੱਡੇ ਵੱਡੇ ਆਰਟਿਸਟ ਦੇਖਿਆ ਕਿ ਉਹ ਕਿਦਾਂ ਆਟ ਕਰਦੇ ਆ ਕਿਦਾਂ ਕਿਸੇ ਦਾ ਫੇਸ ਸਟਰਕਚਰ ਬਣਾ ਦਿੰਦੇ ਆ ਕਿਦਾਂ ਕਿਹਦਾ ਏਅਰ ਬਣਾ ਦਿੰਦੇ ਕਿਹਦੇ ਅੱਖ ਕੰਨ ਕਿਦਾਂ ਬਣਾਉਂਦੇ ਆ ਤੇ ਉਥੋਂ ਮੈਂ ਥੋੜਾ ਇਨਸਪਾਇਰ ਹੋ ਕੇ ਫਿਰ ਮੈਂ ਹੋਰ ਲੂੰਗਾ ਵਰਿਆ ਚੀਨ ਲੈ ਕੇ ਸਾਰ ਇਹਦਾ ਸਾਰਾ YouTube ਤੋਂ ਹੀ ਸਿੱਖਿਆ ਪੈਨਸਿਲ ਸਕੈਚ ਔਰ ਪੇਂਟਿੰਗ ਕਲਰ ਵਗੈਰਾ ਦੀ ਪਹਿਚਾਨ ਸਰ ਐਕਚੁਅਲੀ ਸਾਡੇ ਇਸ ਏਰੀਆ ਛੋਟਾ ਅਤੇ ਮੈਂ ਬਾਹਰ ਸਿੱਖਣ ਦੀ ਐਕਚੁਅਲੀ ਕੋਸ਼ਿਸ਼ ਕੀਤੀ ਬਟਨਾਂ ਬਾਹਰ ਪੈਸੇ ਬਹੁਤ ਮੰਗਦੇ ਹਫਤੇ ਦੇ ਦੋ ਦਿਨ ਜਾਣਾ ਹੁੰਦਾ ਵੀ 4 4 3-4000 ਰੁਪਏ ਉਹਦੇ ਫੀਸ ਹੁੰਦੀ ਸੀ ਫਿਰ ਮੈਂ YouTube ਰਾਹੀਂ ਵੱਡੇ ਵੱਡੇ ਆਰਟਿਸਟ ਦੇਖਦਾ ਉੱਥੋਂ ਪੈਨਸਿਲਜ਼ ਦਾ ਪਤਾ ਕੀਤਾ ਕਿਹੜੀ ਪੈਨਸਿਲਜ਼ ਹੁੰਦੀ ਆ ਕਿਹੜੇ ਆ ਕਲਰਜ਼ ਯੂਜ਼ ਕਰਦੇ ਆ ਉਹਨਾਂ ਨੂੰ ਫਾਲੋ ਕੀਤਾ ਗਾਈਡੈਂਸ ਵੀ ਮਿਲੀ ਉਹਨਾਂ ਦੀ ਕੁਝ ਗਾਈਡੈਂਸ ਕਈ ਆਰਟਿਸਟ ਦੱਸਦੇ ਸੀ ਕਿ ਮੈਂ ਉਹਨਾਂ ਨੂੰ ਮੈਸੇਜ ਕਰਦਾ ਸੀ ਉਹ ਦੇਖ ਵੀ ਲੈਂਦੇ ਸੀ ਫਿਰ ਉੱਥੋਂ ਪੁੱਛਦਾ ਸੀ ਹਾਂਜੀ ਸਰ ਇੱਥੇ ਕਿੱਦਾਂ ਪੈਂਸਿਲਸ ਯੂਜ਼ ਹੁੰਦੀਆਂ ਪਈ ਆ ਕਲੇਅਰ ਟੰਗਨਾ ਯੂਜ਼ ਹੁੰਦੀ ਪਈ ਆ ਜਿਹੜੇ హెਅਰ ਬਣਾਣੇ ਆ ਕਿ ਇਅਰ ਬਣਾਣੇ ਆ ਕਿੱਦਾਂ ਬਣਾਣੇ ਉਹਨਾਂ ਕੋਲੋਂ ਕੁਝ ਕੁਝ ਹਾਂਜੀ ਔਰ ਪ੍ਰੋਫੈਸ਼ਨ ਦੇ ਤੌਰ ਤੇ ਅਪਣਾਉਣ ਦੀ ਕੋਸ਼ਿਸ਼ ਕੀਤੀ ਇਹਨੂੰ ਜਦੋਂ ਮਤਲਬ ਫਾਦਰ ਦੀ ਡੱਟ ਕੇ ਜਦੋਂ ਹੋ ਗਈ 2 ਸਾਲ ਹੋ ਗਏ 1.5 ਸਾਲ ਫਿਰ ਉਸ ਤੋਂ ਬਾਅਦ profession ਦੇ ਤੌਰ ਤੇ ਅਪਣਾਉਣ ਦੀ ਕੋਸ਼ਿਸ਼ ਕੀਤੀ profession ਤੌਰ ਤੇ ਅਪਣਾਉਣ ਦੀ ਕੋਸ਼ਿਸ਼ ਕੀਤੀ ਸੀ ਬਟ ਮੈਂ ਤੁਹਾਨੂੰ ਦੱਸਿਆ ਵਾ ਕਿ ਮੈਂ ਬਾਹਰ ਗਿਆ ਕਿ ਸਿੱਖਣ ਵਾਸਤੇ ਕਿ ਚੱਲ ਕੇ ਤੋਂ ਹੋਰ ਡਿਵੈਲਪ ਕਰਦਾ ਹਾਂ ਇਹ ਚੀਜ਼ ਨੂੰ ਲੈ ਕੇ ਬਟ ਫੀਸ ਕਾਫੀ ਜ਼ਿਆਦਾ ਹੋਣ ਕਾਰਨ ਫਿਰ ਇਹ ਕੰਮ ਥੋੜਾ ਜਿਹਾ ਰੁਕ ਗਿਆ ਤੁਸੀਂ ਦੱਸਿਆ ਕਿ ਪੇਂਟਿੰਗ ਬਣਾਉਂਦੇ ਸੀ ਬੱਚੇ ਉਹਨਾਂ ਕੋਲ ਪੈਸਾ ਮਤਲਬ ਕਾਫੀ ਲੋਕ ਜਿਹੜੇ ਜਾਣਕਾਰ ਹੈ ਉਹਨਾਂ ਕੋਲ ਪੈਸੇ ਵਗੈਰਾ ਲੈਂਦੇ ਸੀ ਨਹੀਂ ਸਰ ਪਹਿਲਾਂ ਤਾਂ ਮੈਨੂੰ ਇਹ ਵੀ ਨਹੀਂ ਪਤਾ ਸੀ ਕਿ ਇਹ ਤੋਂ ਕੋਈ ਇਨਕਮ ਵੀ ਅਰਨ ਕਰ ਸਕਦੇ ਹਾਂ ਫਿਰ ਬਾਤ ਉਹ YouTube ਬਾਈ ਦੇਖਦਾ ਸੀ ਕਿ ਆਰਟਿਸਟ ਇਹਨੂੰ ਵੇਚਦੇ ਆ ਇੱਕ ਤਾਂ ਸੇਲ ਕਰਦੇ ਪੇਂਟਿੰਗ ਤੇ ਮੈਂ ਇਹਨਾਂ ਨੂੰ ਕਿਹਾ ਕਿ ਤੂੰ ਬਣਾਉ ਕੋਈ ਗੱਲ ਨਹੀਂ ਪਰ ਉਹਨਾਂ ਕੋ ਮੈਂ ਪੈਸੇ ਨਹੀਂ ਮੰਗਦਾ ਸੀ ਫਿਰ ਉਹ ਖੁਦ ਖੁਸ਼ ਹੋ ਕੇ ਪੈਸੇ ਦੇ ਕੇ ਜਾਂਦੇ ਸੀ ਕਿ ਚਲ ਮਿਹਨਤ ਆ ਤੇਰੀ ਕਿਤੇ ਕਿਤੇ ਪੇਂਟਿੰਗ ਉਹਨਾਂ ਆ ਚੁੱਕੇ ਹੁਣ ਤੱਕ ਮੈਂ ਕਾਫੀ ਗੁਰੂ ਦੀ ਕੋਈ ਐਕਟਰਸ ਦੀ ਸਿੰਗਰਸ ਦੀ ਜਿਵੇਂ ਸਿੱਧੂ ਮੂਸੇਵਾਲਾ ਹੋ ਗਿਆ ਲਤਾ ਲਤਾ ਮੰਗੇਸ਼ਕਰ ਗੁਰੂ ਨਾਨਕ ਦੇਵ ਜੀ ਗੁਰੂ ਗੋਬਿੰਦ ਸਿੰਘ ਜੀ ਸਾਡੇ ਸੌਦੇ ਕਈ ਐਕਟਰਸ ਤੇ ਨਾਲ ਸਾਡੇ ਡੀਜੀਪੀ ਸਰ ਪੰਜਾਬ ਦੇ ਗੁਰਵ ਯਾਦਵ ਉਹਨਾਂ ਦੀ ਫੋਟੋ ਬਣਵਾਈ ਫਿਰ ਐਸਐਸਪੀ ਸਾਹਿਬ ਦੀ ਫੋਟੋ ਬਣਾਈ ਹੁਣ ਜੀ ਗੁਰਦਾਸਪੁਰ ਦੇ ਯਾਦਗਾਰ ਪੇਂਟਿੰਗ ਜਿਹੜੀ ਯਾਦ ਹੋਏ ਜਿਹੜਾ ਮੋਮੈਂਟ ਯਾਦ ਆਂਦਾ ਹੋਏ ਪੇਂਟਿੰਗ ਨਾਲ ਰਿਲੇਟਡ ਹਾਂ ਸਰ ਉਹਨਾਂ ਨੇ ਮੈਂ ਐਸਐਸਪੀ ਸਰਦੀ ਬਣਾਈ ਸਾਡੇ ਗੁਰਦਾਸਪੁਰ ਦੇ ਬਿਆਮਰੀ ਜੀ ਉਤੇ ਉਹਨਾਂ ਨੇ ਖੁਦ ਮੈਨੂੰ ਆਪਣੇ ਘਰ ਬੁਲਾਇਆ ਇਨਵਾਈਟ ਕੀਤਾ ਸੀ ਤੇ ਬਹੁਤ ਅਪਰੀਸ਼ੀਏਟ ਕੀਤਾ ਕਿ ਕੋਈ ਮਤਲਬ ਏਰੀਆ ਚ ਬੱਚਾ ਕੋਈ ਇਦਾਂ ਕਰਨ ਦੇ ਆ ਮੇਰੀ ਫੋਟੋ ਬਣਾਈ ਪੂਰੀ ਹੂ ਬਹੂ ਉਹਨਾਂ ਦੀ ਫੋਟੋ ਨਹੀਂ ਹਾਂਜੀ ਹੋਰ ਕੋਈ ਇੱਛਾ ਵੀ ਰੱਖੀ ਹੋਣਾ ਹਾਂਜੀ ਅਛਾ ਹੀ ਕਿ ਮੈਂ ਚਾਹੁੰਦਾ ਹਾਂ ਕਿ ਮੈਂ ਪੁਲਿਸ ਵਾਲਿਆਂ ਦੀ ਮਦਦ ਕਰਾਂ ਇਹ ਚੀਜ਼ ਨੂੰ ਲੈ ਕੇ ਜਿਵੇਂ ਅਪਰਾਧੀਆਂ ਦੇ ਸਕੈਚ ਬਣਾਣੇ ਆ ਉਹ ਜਿੱਦਾਂ ਇੰਟੈਲੀਜੈਂਸ ਵਿੱਚ ਲੋਡ ਪੈਂਦੀ ਹੈ ਚੀਜ਼ਾਂ ਦੀ ਤਾਂ ਰੱਖੀ ਠੀਕ ਹੈ ਉਹ ਉਹਨਾਂ ਨੇ ਕਿਹਾ ਹਾਂਜੀ ਕੋਈ ਨਹੀਂ ਜ਼ਰੂਰ ਮੈਂ ਲਕਸ਼ਪਤ ਦੱਸਦਾ ਤੁਹਾਨੂੰ ਇਹ ਚੀਜ਼ ਨੂੰ ਬਹਿ ਕੇ ਅਪਰੀਸ਼ੀਏਟ ਕੀਤਾ ਮੈਨੂੰ ਅੱਗੋਂ ਕੀ ਕਰਨ ਦਾ ਇਰਾਦਾ ਹੈ ਮੈਂ ਅੱਗੇ ਆਹੀ ਚਾਹੁੰਦਾ ਕਿ ਮੈਂ ਇਹ ਚੀਜ਼ ਨੂੰ ਹੋਰ ਡਿਵੈਲਪ ਕਰਾਂ ਹੋਰ ਕਰਾਂ ਮਿਹਨਤ ਕਰਾਂ ਇਹ ਚੀਜ਼ ਨੂੰ ਲੈ ਕੇ ਤੇ ਸਾਡੇ ਗੁਰਦਾਸਪੁਰ ਦਾ ਨਾਮ ਰੋਸ਼ਨ ਕਰਾਂ ਕਿਉਂਕਿ ਇਹ ਛੋਟਾ ਇੰਨਾ ਛੋਟਾ ਜਿਹੇ ਰਿਹਾ ਇੱਥੇ ਇਹ ਚੀਜ਼ਾਂ ਨੂੰ ਇੰਨਾ ਨਹੀਂ ਪ੍ਰਮੋਟ ਕੀਤਾ ਜਾਂਦਾ ਅੱਜ ਦਾ ਯੂਥ ਅਪਰਾਧ ਵੱਲ ਨਸ਼ੇ ਵੱਲ ਟਰੈਕ ਕਰ ਰਿਹਾ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਮੈਸੇਜ ਆਹੀ ਦੇਣਾ ਕਿ ਇਹ ਵੀ ਇੱਕ ਦਲਦਲੀ ਨਸ਼ਾ ਵਗੈਰਾ ਇਹਦੇ ਵਿੱਚ ਨਾ ਮੜੋ ਘਰ ਉੱਜੜ ਜਾਂਦੇ ਨੇ ਮੈਂ ਚਾਹੁੰਦਾ ਵਾਂ ਕਿ ਲੁਕ ਤੋਂ ਹੀ ਆਰਟ ਕਰੋ ਆਰ ਅੰਦਰ ਦੇ ਆਰਟ ਨੂੰ ਨਿਕਾਲੋ ਹਰੇਕ ਬੰਦੇ 'ਚ ਕੋਈ ਨਾ ਕੋਈ ਕਲਾ ਹੁੰਦੀ ਆ ਬਸ ਲੱਭਣ ਦੀ ਲੋੜ ਹੁੰਦੀ ਵਿੱਚੋਂ ਤੇ ਮੈਂ ਹੀ ਕਹਣਾ ਕਿ ਮਿਹਨਤ ਕਰੋ ਆਪਣੇ ਮਾਪਿਆਂ ਨੂੰ ਰੌਸ਼ਨ ਕਰੋ ਬਸ ਗਲਤ ਪਾਸੇ ਨਾ ਗਲਤ ਪਾਸੇ ਨਾ ਜਾਓ